ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜਾ ਆਪਾਂ ਗਲਾ ਜੜਦੇ ਹਾਂ, ਇਸ ਤਰ੍ਹਾਂ ਆਪਾਂ ਪਾਈਪਿੰਗ ਲਾ ਕੇ ਗਲਾ ਜੜਿਆ ਇਹ, ਇਹਦੇ ਆਪਾਂ ਵਿੱਚ ਟੱਕ ਲਾਉਣੇ ਹੁੰਦੇ ਆ। ਇਸ ਤਰ੍ਹਾਂ ਇਹ ਆਪਾਂ ਟੱਕ ਲਾ ਲੈਂਦੇ ਹਾਂ ਇਸੇ ਤਰ੍ਹਾਂ ਸਾਰੇ। ਇਹ ਜਿਹੜੇ ਟੱਕ ਆਪਣੇ ਬਿਲਕੁਲ ਨਾਲ ਤਿੱਕਰ ਲੱਗ ਜਾਂਦੇ ਆ ਤੇ ਕਈ ਵਾਰ ਨਾ ਪ੍ਰੋਬਲਮ ਆ ਜਾਂਦੀ ਹੈ ਵੀ ਨੀਚੇ ਇੱਧਰਲੀ ਸਾਈਡ ਤੋਂ ਕੱਪੜਾ ਬਾਹਰ ਨਿਕਲ ਆਉਂਦਾ। ਕਈ ਵਾਰ ਟੱਕ ਜਿਵੇਂ ਜੀ ਨੇੜੇ ਲੱਗਾ ਹੁੰਦਾ ਤੇ ਇਹ ਆਪਣਾ ਕੱਪੜਾ ਕਈ ਵਾਰ ਇੱਧਰਲੀ ਸਾਈਡ ਨਿਕਲ ਆਉਂਦਾ, ਤੇ ਇਹ ਆਪਾਂ ਇਸ ਤਰੀਕੇ ਨਾਲ ਆਪਾਂ ਇਹਨੂੰ ਕਰ ਸਕਦੇ ਹਾਂ। ਦੇਖ ਸਕਦੇ ਹਾਂ ਜਿਵੇਂ ਆਪਾਂ ਇਸ ਤਰ੍ਹਾਂ ਮੋੜ ਕੇ ਜੇ ਆਪਾਂ ਇਹਦੇ ਉੱਪਰ ਸੀਨ ਲਾਉਣੇ ਆ ਤੇ ਉਹ ਜ਼ਿਆਦਾ ਵਧੀਆ ਨਹੀਂ ਲੱਗਦੀ, ਤਾਂ ਕਰਕੇ ਆਪਾਂ ਇੱਧਰ ਤਰਪਾਈ ਕਰਦੇ ਹੁੰਦੇ ਆ, ਇੱਧਰਲੀ ਸਾਈਡ ਕੱਚਾ ਕਰ ਦਿੰਦੇ ਆ ਤੇ ਇੱਥੇ ਸੀਨ ਨਹੀਂ ਲਾਉਣੀ ਹੁੰਦੀ ਆਪਾਂ। ਤੇ ਕਈ ਭੈਣਾਂ ਕਹਿ ਦਿੰਦੀਆਂ ਵੀ ਚੱਲ ਇੱਥੇ ਸੀਨ ਲਾ ਲਈਏ ਵੀ ਇਹ ਨੱਪੀ ਜਾਊਗੀ ਆਪਣੀ ਆਹ ਚੀਜ਼, ਵੀ ਟੱਕ ਜਿਹੜੇ ਲੱਗੇ ਆ ਬਾਹਰ ਨਾ ਨਿਕਲਣ। ਤੇ ਇਹ ਨੇੜੇ ਤਿੱਕਰ ਲੱਗੇ ਹੁੰਦੇ ਬਿਲਕੁਲ ਸਿਉਣ ਦੇ, ਆ ਦੇਖ ਸਕਦੇ ਤੁਸੀਂ। ਤੇ ਇਹਦੇ ਵਿੱਚ ਕਈ ਵਾਰ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਵੀ ਆਹ ਚੀਜ਼ ਨਾ ਇੱਧਰਲੇ ਪਾਸੇ ਤਾਂ ਇੱਥੋਂ ਟੱਕ ਲੱਗੇ ਕੋਲੋਂ ਕਈ ਵਾਰ ਧਾਗੇ ਬਾਹਰ ਨਿਕਲਣ ਲੱਗ ਜਾਂਦੇ ਆ, ਜਾਂ ਕੱਪੜਾ ਕਈ ਵਾਰ ਸਿਉਣ ਹੀ ਮਾੜੀ ਜੀ ਨਾਲੋਂ ਕੱਟੀ ਜਾਵੇ ਤਾਂ ਉਧੜਨ ਦਾ ਡਰ ਰਹਿੰਦਾ। ਤੇ ਆਪਾਂ ਕੀ ਕਰਾਂਗੇ, ਇਹ ਆਪਾਂ ਜਿਹੜੀ ਇਹਦੀ ਇਸ ਤਰ੍ਹਾਂ ਜੜ ਲਿਆ ਗਲਾ, ਆਪਾਂ ਇਹਦੇ ਇਸ ਤਰ੍ਹਾਂ ਪਾਈਪਿੰਗ ਕੱਢੀ ਹੈ, ਅੰਡਰਗਰਾਊਂਡ ਪਾਈਪਿੰਗ ਲਾਈ ਇਹਦੇ, ਤੇ ਇਹਦੀ ਆਪਾਂ ਇਸ ਤਰੀਕੇ ਨਾਲ ਜਿਹੜਾ ਰੱਖ ਕੇ ਇਹਨੂੰ ਇੱਦਾਂ ਆਪਾਂ ਸਿਉਣ ਨਹੀਂ ਲਾਉਣੀ, ਜਿਵੇਂ ਆਪਾਂ ਇੱਦਾਂ ਲਾਉਣੇ ਆ ਨਾ, ਇੱਥੇ ਸੀਨ ਲਾ ਦਿੰਦੇ ਆ ਵੀ ਇਹਦੇ ਨਾਲ ਆਪਾਂ ਹੁੰਦਾ ਦਬੀ ਜਾਊਗੀ ਸਿਉਣ, ਉਹ ਨਹੀਂ ਲਗਾਉਣੀ। ਆਪਾਂ ਇਹਨੂੰ ਇਸ ਤਰੀਕੇ ਨਾਲ ਇੱਦਾਂ ਰੱਖਾਂਗੇ, ਆਹ ਜਿਹੜੀ ਚੀਜ਼ ਇਹਨੂੰ ਇੱਦਾਂ ਕਰ ਲਾਂਗੇ, ਇੱਦਾਂ ਕਰਕੇ ਇੱਥੋਂ ਆਪਾਂ ਸਿਲਾਈ ਜਿਹੜੀ ਇੱਥੇ ਲਾਵਾਂਗੇ। ਇਹਦੇ ਨਾਲ ਨਾਲ ਆਪਾਂ ਬਿਲਕੁਲ ਨਾਲ ਨਾਲ ਲਗਾਉਣੀ ਹੈ, ਜਿੱਥੇ ਆਪਣਾ ਟੱਕ ਦੇ ਇੱਥੇ ਆਊਗੀ ਸਿਉਣ, ਫਿਰ ਇਹ ਟੱਕ ਦੇ ਕੋਲ ਇਸ ਤਰੀਕੇ ਨਾਲ ਆਪਾਂ ਇਹਨੂੰ ਲਾਵਾਂਗੇ, ਕਿਉਂਕਿ ਜੇ ਆਪਾਂ ਦੂਰ ਲਾਵਾਂਗੇ ਥੋੜ੍ਹੀ ਜਿਹੀ ਫਿਰ ਫੋਲਡ ਕਰਨ ਵਿੱਚ ਆਪਾਂ ਨੂੰ ਫਿਰ ਉਹੀ ਟੱਕ ਜਿਹੜੇ ਲੱਗੇ ਆ ਉਹ ਆਪਣੇ ਸਹੀ ਨਹੀਂ ਆਉਣੀ ਗਲਾਈ ਤੋਂ। ਤੇ ਇਹ ਆਪਾਂ ਬਿਲਕੁਲ ਨਾਲ ਨਾਲ ਹੀ ਲਾਉਣੀ ਹੈ, ਇਹ ਬਰੀਕ ਬੱਗੇ ਨਹੀਂ ਲਾਉਣੀ ਹੈ। ਤੇ ਇਸੇ ਤਰ੍ਹਾਂ ਆਪਾਂ ਸਾਰੀ ਗਲਾਈ ਵਿੱਚ ਸੀਨ ਲਾ ਲੈਣੀ ਹੈ ਤੇ ਉਹ ਜਿਹੜੇ ਆਪਣੇ ਸਿਲਾਈ ਆ ਦੱਬੀ ਜਾਊਗੀ, ਫਿਰ ਉਹ ਬਿਲਕੁਲ ਵੀ ਉੱਥੋਂ ਕਦੀ ਵੀ ਬਾਹਰ ਨਹੀਂ ਨਿਕਲੂਗਾ ਕੱਪੜਾ। ਇਹ ਆਪਾਂ ਸਾਰੀ ਸਿਲਾਈ ਇਸੇ ਤਰੀਕੇ ਨਾਲ ਲਾ ਲੈਣੀ ਹੈ। ਜਿਹੜੀ ਆਪਣੇ ਆ ਕੱਪੜਾ ਹੈ ਇਹਨੂੰ ਆਪਾਂ ਧਿਆਨ ਨਾਲ ਇਸ ਤਰ੍ਹਾਂ ਹੀ ਰੱਖਣਾ। ਜਿਹੜੇ ਆਪਣੇ ਟੱਕ ਲਾਏ ਨਾ, ਇਹ ਇੱਦਾਂ ਨਹੀਂ ਹੋਣਾ ਚਾਹੀਦਾ, ਇਹ ਆਪਾਂ ਨਾਲ ਸਾਰੇ ਨੂੰ ਇਸ ਤਰ੍ਹਾਂ ਰੱਖ ਕੇ ਉੱਪਰ ਨੂੰ ਸਿੱਧੀ ਹੋਣੀ ਚਾਹੀਦਾ, ਫਿਰ ਆਪਾਂ ਸਿਲਾਈ ਲਾਉਣੀ ਹੈ। ਇਹ ਚੈੱਕ ਕਰ ਲੈਣਾ ਨਾਲ ਦੀ ਨਾਲ। ਆਹ ਦੇਖ ਸਕਦੇ ਆ ਆਪਣਾ ਟੱਕ ਕੋਲੋਂ ਇਸ ਤਰ੍ਹਾਂ ਹੋ ਜਾਂਦਾ ਨਾ, ਇਹਨੂੰ ਆਪਾਂ ਨਾਲ ਦੀ ਨਾਲ ਦੇਖ ਕੇ ਇਸ ਤਰ੍ਹਾਂ ਇੱਧਰਲੀ ਸਾਈਡ ਨੂੰ ਕਰਕੇ ਸੀਨ ਲਾਉਣੀ ਹੈ। ਹੁਣ ਆਪਣੀ ਸੀਨ ਬਸ ਲੱਗ ਗਈ। ਫਿਰ ਤੁਹਾਨੂੰ ਦਿਖਾਉਂਦੇ ਆ, ਦੇਖ ਸਕਦੇ ਆਪਣੀ।
ਸੀਨ ਲੱਗ ਗਈ ਹੈ, ਆ ਦੇਖ ਸਕਦੇ, ਇਹ ਆਪਣੀ ਸਿਲਾਈ ਜਿਹੜੀ ਇਹ ਦੱਬ ਦੱਬੀ ਗਈ। ਇਧਰੋਂ ਵੀ ਸੀਨ ਆਪਣੀ ਟੱਕ ਦੇ ਨਾਲ ਨਾਲ ਇੱਕ ਸੀਨ ਹੋਰ ਲੱਗ ਗਈ, ਫਿਰ ਆਪਣਾ ਕੱਪੜਾ ਬਾਹਰ ਨਹੀਂ ਨਿਕਲੂਗਾ। ਤੇ ਆਹ ਦੇਖੋ, ਹੁਣ ਆਪਾਂ ਇੱਥੇ ਕੱਚੀ ਸਿਲਾਈ ਵੀ ਲਾ ਸਕਦੇ ਹਾਂ ਇਸ ਤਰ੍ਹਾਂ, ਤੇ ਇਹ ਕੱਚੀ ਸਿਲਾਈ ਲਾ ਕੇ ਫਿਰ ਆਪਾਂ ਇੱਧਰ ਤਰਪਾਈ ਕਰ ਲਾਂਗੇ। ਤੇ ਉਹ ਸੀਨ ਜਿਹੜੀ ਆ ਨਹੀਂ ਧਾਗਾ ਵਾਈਟ ਜਿਹਾ ਹੁੰਦਾ ਜਾਂ ਕਈ ਵਾਰ ਰੀਲ ਨਹੀਂ ਰਲਦੀ ਹੁੰਦੀ, ਫਿਰ ਉੱਪਰੋਂ ਭੈੜੀ ਲੱਗਦੀ ਇੱਥੇ ਆਪਾਂ ਜੇ ਸੀਨ ਲਾਉਣੇ ਆ, ਤੇ ਤਾਂ ਕਰਕੇ ਆਪਾਂ ਇਸ ਤਰੀਕੇ ਨਾਲ ਇਹਨੂੰ ਦੱਬ ਸਕਦੇ ਹਾਂ। ਸਿਉਣ ਨੂੰ ਜਿਹੜੀਆਂ ਨੀਚੇ ਆਪਣੀ ਹੁੰਦੀ ਸਿਉਣ, ਉਹ ਇਸ ਤਰੀਕੇ ਨਾਲ ਆਪਾਂ ਦੱਬ ਕੇ ਪਹਿਲਾਂ, ਬਾਅਦ ਵਿੱਚ ਦੀ ਇੱਥੋਂ ਦੀ ਆਪਾਂ ਵੱਡੇ ਵਖੇ ਨਾਲ ਇਸ ਤਰ੍ਹਾਂ ਉਹ ਕੱਚਾ ਪਹਾ ਲਾ ਦੇਣਾ ਇਸ ਤਰ੍ਹਾਂ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਬਾਅਦ ਵਿੱਚ ਕੱਚਾ ਬਖਾ ਮਾਰ ਦੇਣਾ। ਤੇ ਹੁਣ ਆਪਾਂ ਇਹ ਆ ਦਿਖ ਰਹੀ ਆ ਵੀ ਵਾਈਟ ਲੱਗ ਰਹੀ ਨਾ, ਜੇ ਆਪਾਂ ਇਹਦੇ ਨਾਲ ਲੱਭਦੇ ਇਹ ਫਿਰ ਸੋਹਣੀ ਨਹੀਂ ਲੱਗਦੀ, ਤਾਂ ਕਰਕੇ ਆਪਾਂ ਇਸ ਇਸ ਤਰ੍ਹਾਂ ਲਾਉਣੀ ਇਹ। ਇਹ ਆਪਣੇ ਅੰਦਰ ਅੰਡਰਗਰਾਉਂਡ ਵਾਂਗੂ ਹੀ ਲੱਗ ਗਈ ਤੇ ਨਾਲੇ ਆਪਣੀ ਸੇਫਟੀ ਹੋ ਗਈ ਕਿ ਉਤਰੂਗਾ ਨਾ ਬਾਹਰ, ਲੂੰ ਨਹੀਂ ਨਿਕਲਦੇ ਫਿਰ। ਤੇ ਇਸੇ ਤਰ੍ਹਾਂ ਆਪਾਂ ਸਿਲਾਈ ਕਰਕੇ ਕੱਚੇ ਬਖੇ ਨਾਲ ਇਸ ਤਰ੍ਹਾਂ ਗਲਾ ਤਿਆਰ ਕਰ ਸਕਦੇ ਹਾਂ।